ਤੇ ਤੁਸੀਂ ਵੇਖੋ, ਉਸ ਕੋਹੜ ਵਿੱਚ ਵੀ ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ। ਬਾਹਰ ਤੁਸੀਂ ਵੇਖੋ ਕਿੰਨਾ ਕੈਮੀਕਲ ਹੈ, ਕਿੰਨੇ ਭੈਣ ਭਰਾ ਆਪਣੇ ਮੂੰਹ ਤੇ ਕੈਮੀਕਲ ਲਾਉਂਦੇ ਨੇ ਆਪਣੇ ਆਪ ਨੂੰ ਸੋਹਣਾ ਬਣਾਉਣ ਵਾਸਤੇ, ਪਰ ਕੁਦਰਤ ਨੇ ਆਪਣੇ ਆਪ ਹੀ ਸਭ ਨੂੰ ਭਾਈ ਸਾਜ ਦਿੱਤਾ, ਸੋਹਣਾ ਬਣਾ ਦਿੱਤਾ। ਨੱਕ ਕੋਈ ਕਹਿ ਸਕਦਾ ਕੈਮੀਕਲ ਵਾਲਾ ਵੀ ਨੱਕ ਤੇਰਾ ਇੱਦਾਂ ਬਣਾ ਦੇਵਾਂ? ਨਹੀਂ, ਪਰਮਾਤਮਾ ਨੇ ਸਾਜ ਦਿੱਤਾ, ਨੱਕ ਬਣਾ ਦਿੱਤਾ, ਚਿਹਰਾ ਕਿੰਨਾ ਸੋਹਣਾ ਬਣਾ ਦਿੱਤਾ। ਮੂਰਤ ਸੂਰਤ ਕਰ ਉਪਾਰਾ, ਮੂਰਤ ਸੂਰਤ ਕਰ ਉਪਾਰਾ। ਮੂਰਤ ਸੂਰਤ ਕਰ ਉਪਾਰਾ, ਮੂਰਤ ਸੂਰਤ ਕਰ ਉਪਾਰਾ। ਸੋ ਕਿਉ ਮਨੋ ਵਿਸਾਰੀਐ, ਸੋ ਕਿਉ ਮਨੋ ਵਿਸਾਰੀਐ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਜਿਹਨੇ ਉਸ ਅਦ ਅਗਨ ਵਿੱਚ ਵੀ ਨਾ, ਪੇਟ ਵਿੱਚ ਵੀ, ਉਦਰ ਵਿੱਚ ਵੀ ਸਾਨੂੰ ਰੱਖਿਆ ਹੈ ਨਾ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਨ ਤੁਮ ਰਾਖਨ ਹਾਰੇ। ਇੱਕ ਪੜਵਾਨਲ ਅਗਨੀ ਹੈ, ਇੱਕ ਡੋਂ ਅਗਨੀ ਹੈ, ਇੱਕ ਪ੍ਰਤੱਖ ਅਗਨੀ ਹੈ, ਇੱਕ ਜਠਰ ਅਗਨੀ ਹੈ। ਉੱਥੇ ਸਾਨੂੰ ਆਹਾਰ ਜਾਂਦਾ ਹੈ, ਜੋ ਮਾਂ ਛਕਦੀ ਆਪਾਂ ਨੂੰ ਲੱਗਦਾ ਬੱਚੇ ਤੱਕ ਜਾ ਰਿਹਾ, ਠੀਕ ਹੈ, ਪਰ ਉਹ 'ਤੇ ਸਿਸਟਮ ਹੀ ਇੱਦਾਂ ਦਾ, ਉਹ 'ਤੇ ਸੁਆਹ ਦੀ ਤਰ੍ਹਾਂ ਹੋ ਜਾਂਦਾ, ਉਹ 'ਤੇ ਖਤਮ ਹੋ ਜਾਂਦਾ। ਪਰ ਉਹਦੇ ਨਾਲ ਹੀ ਬੱਚੇ ਦੀ ਦੇਖੋ ਤੁਸੀਂ ਗਰੋਥ ਹੋ ਰਹੀ ਹੈ, ਬੱਚਾ ਤਿਆਰ ਹੋਈ ਜਾਂਦਾ, ਬੱਚਾ ਬਣਦਾ। ਧੰਨ ਹੈ ਮਾਂ ਵੀ ਜਿਹਨੇ ਆਪਣੇ ਪੇਟ ਵਿੱਚ ਰੱਖਿਆ, ਫਿਰ ਬੱਚਾ ਜਨਮ ਲੈ ਰਿਹਾ ਹੈ। ਮਨਹੁ ਕਿਉ ਵਿਸਾਰੀਐ ਏਵੜ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵੇ। ਵੇਖੋ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਇੱਕ ਮਹੀਨਾ ਨਹੀਂ, ਪੰਜ ਮਹੀਨੇ ਨਹੀਂ, ਦਸੀ ਮਾਸੀ ਹੁਕਮ ਬਾਲਕ ਜਨਮ ਲੀਆ। ਨਾ ਕੋਈ ਖਾਣ ਦਾ ਪ੍ਰਬੰਧ ਹੈ, ਨਾਭੀ ਦੁਆਰਾ ਹੀ ਸਭ ਕੁਝ ਹੋ ਰਿਹਾ। ਤੇ ਵਿੱਚੇ ਦਿਮਾਗ ਰੈਡੀ ਹੋ ਗਿਆ ਤੇ ਵਿੱਚੇ ਸਰੀਰ ਰੈਡੀ ਹੋ ਗਿਆ। ਜਦੋਂ ਨਾ ਇਹ ਨਾਭੀ ਦਾ ਕਨੈਕਸ਼ਨ ਟੁੱਟਿਆ, ਫਿਰ ਨੱਕ ਰਾਹੀਂ ਸਾਹ ਆ ਰਿਹਾ, ਮੂੰਹ ਰਾਹੀਂ ਬੰਦਾ ਛਕਦਾ ਹੈ। ਵੇਖੋ ਬੱਚਾ ਬਾਅਦ ਵਿੱਚ, ਤੇ ਉੱਥੇ ਵੀ ਕੁਝ ਨਹੀਂ ਹੁੰਦਾ ਛਕਣ ਵਾਸਤੇ।
ਐਸੀ ਕਿਰਪਾ ਉੱਥੇ ਬਚਾਇਆ ਕਿਹਨੇ ਹੈ? ਲਿਵ ਨੇ, ਧਿਆਨ ਨੇ। ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ, ਆਪਣੀ ਮਨ ਮਰਜ਼ੀ ਨਹੀਂ, ਟਿਕਿਆ ਹੋਇਆ, ਜਿਵੇਂ ਪਰਮਾਤਮਾ ਨੇ ਟਿਕਾਇਆ ਹੋਇਆ ਨਾ, ਟਿਕਿਆ ਹੋਇਆ ਬੱਚਾ। ਤੇ ਉੱਥੇ ਬਚਾਇਆ ਕਿਸ ਚੀਜ਼ ਨੇ ਹੈ ਜੀ? ਲਿਵ ਨੇ, ਧਿਆਨ ਨੇ। ਤੇ ਹੁਣ ਲਿਵ, ਉਸੇ ਲਿਵ ਨੂੰ ਪਰਮਾਤਮਾ ਅੱਗੇ ਵੀ ਕਹਿੰਦੇ ਨੇ ਨਾ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਵਾਹਿਗੁਰੂ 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 ਵਾਹਿਗੁਰੂ। ਹੁਣ ਆਪਾਂ ਸਿਮਰਨ ਕਰ ਰਹੇ ਹਾਂ, ਉਦੋਂ ਸਿਮਰਨ ਤੇ ਹੋਇਆ ਨਹੀਂ, ਪਰ ਸਿਮਰਨ ਕਿਹੜਾ ਹੋਇਆ? ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ, ਇੱਕ ਲਿਵ ਤਾਰ ਜੁੜੀ ਹੋਈ ਹੈ। ਇੱਕ ਲਿਵ, ਕਿਸੇ ਚੀਜ਼ ਨਾਲ ਕਨੈਕਸ਼ਨ ਜੁੜ ਜਾਣਾ, ਲਿਵ ਜੁੜ ਜਾਣੀ। ਸੋ ਕਿਉ ਮਨੋ ਵਿਸਾਰੀਐ, ਸੋ ਕਿਉ ਮਨੋ ਵਿਸਾਰੀਐ। ਸੋ ਕਿਉ ਮਨਹੁ ਵਿਸਾਰੀਐ, ਸੋ ਕਿਉ ਮਨਹੁ ਵਿਸਾਰੀਐ। ਵਾਹਿਗੁਰੂ ਜੀ ਨੇ ਆਪਣੀ ਆਪ ਕਿਰਪਾ ਕਰਕੇ ਆਪਣੀ ਲਿਵ ਆਪੇ ਲਾਏ। ਆਪਣੀ ਲਿਵ ਨਾਲ ਜੋੜਿਆ ਹੋਇਆ ਸੀ ਨਾ, ਆਪਣੀ ਕਿਰਪਾ ਕਰਕੇ, ਆਪ ਆਪਣੀ ਕਿਰਪਾ ਕਰਕੇ। ਤੇ ਹੁਣ ਇਸ ਦੁਨੀਆ ਵਿੱਚ ਜਦੋਂ ਆਏ ਹਾਂ, ਕੀ ਹੋਇਆ? ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਤੇ ਅਸੀਂ ਕਿਉਂ ਭੁੱਲ ਗਏ? ਗੁਰਮੁਖ ਸਦਾ ਸਮਾਲੀਐ, ਗੁਰਮੁਖ ਸਦਾ ਸਮਾਲੀਐ। ਗੁਰਮੁਖ ਸਦਾ ਸਮਾਲੀਐ, ਗੁਰਮੁਖ ਸਦਾ ਸਮਾਲੀਐ। ਤੁਸੀਂ ਪਿੱਛੇ ਵੇਖੋ ਜੀ, ਆਪਣੀ ਲਿਵ ਆਪੇ ਲਾਏ, ਮਤਲਬ ਆਪਣਾ ਧਿਆਨ ਵੀ ਆਪੇ ਲਵਾਉਂਦਾ ਹੈ। ਤੇ ਹੁਣ ਜਿਹੜਾ ਗੁਰਮੁਖ ਸਦਾ ਸਮਾਲੀਐ, ਹੁਣ ਦੀ ਗੱਲ ਹੈ, ਜਿਹੜਾ ਹੁਣ ਸਮਾਂ ਚੱਲ ਰਿਹਾ, ਜਦੋਂ ਅਸੀਂ ਦੁਨੀਆ ਵਿੱਚ ਆ ਗਏ, ਇਹ ਹੁਣ ਦੀ ਗੱਲ ਹੈ। ਗੁਰਮੁਖ, ਉਹਨੂੰ ਗੁਰੂ ਦੀ ਰਾਹੀਂ ਸੰਭਾਲਣਾ ਚਾਹੀਦਾ ਹੈ। ਭਾਵ ਚੇਤੇ ਰੱਖਣਾ ਚਾਹੀਦਾ ਸਦਾ। ਜਿਹੜਾ ਪਰਮਾਤਮਾ ਨੂੰ ਚੇਤੇ ਰੱਖਦਾ ਹੈ, ਉੱਥੇ ਪ੍ਰੇਮ ਦਾ ਜਨਮ ਹੈ, ਉੱਥੇ ਕੋਈ ਦੂਜੀ ਚੀਜ਼ ਨਹੀਂ, ਉੱਥੇ ਪਰਮਾਤਮਾ ਹੀ ਪਰਮਾਤਮਾ ਹੈ। ਕਹੈ ਨਾਨਕ ਏਵੜ ਦਾਤਾ, ਕਹੈ ਨਾਨਕ ਏਵੜ ਦਾਤਾ।
ਨਾਨਕ ਏਵੜ ਦਾਤਾ, ਕਹੈ ਨਾਨਕ ਏਵੜ ਦਾਤਾ।
ਕਹੈ ਨਾਨਕ, ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਬਚਨ ਕਰ ਰਹੇ ਨੇ, ਏਵੜ ਦਾਤਾ ਸੋ ਕਿਉ ਮਨੋ ਵਿਸਾਰੀਐ। ਦੇਖੋ ਜੀ, ਜਿੱਥੇ ਕੁਝ ਵੀ ਨਹੀਂ ਕਰ ਸਕਦੇ ਆਪਾਂ, ਜਿੱਥੇ ਸਾਡੀ ਚੱਲਦੀ ਓ ਨਹੀਂ, ਉੱਥੇ ਰੱਖਿਆ ਕੀਤੀ ਹੈ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਨਹੁ ਕਿਉ ਵਿਸਾਰੀਐ ਏਵੜ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵੇ। ਤੇ ਇੱਥੇ ਦਰਸ਼ਨ ਕਰੋ, ਏਵੜ ਦਾਤਾ ਸੋ ਕਿਉ ਮਨੋ ਵਿਸਾਰੀਐ। ਹੁਣ ਇੱਕ ਗੱਲ ਸੁਣੋ, ਉੱਥੇ ਤੇ ਠੀਕ ਹੈ, ਕੁਝ ਨਹੀਂ ਕਰ ਸਕਦੇ, ਉੱਥੇ ਰੱਖਿਆ ਕੀਤੀ ਹੈ। ਤੁਸੀਂ ਦੁਨੀਆ ਵੱਲ ਵੇਖੋ, ਕਈਆਂ ਦੇ ਕੋਲ ਪੰਜ ਪੰਜ ਬੱਚੇ ਨੇ, ਕਈਆਂ ਕੋਲ ਸੱਤ ਸੱਤ ਨੇ, ਕਈਆਂ ਕੋਲ ਗਿਆਰਾਂ ਗਿਆਰਾਂ ਵੀ ਹੁੰਦੇ ਸੀ। ਤੇ ਅੱਜ ਜਿਹਦੇ ਕੋਲ ਇੱਕ ਵੀ ਨਹੀਂ ਹੈ ਨਾ, ਜਿਸ ਘਰ ਵਿੱਚ ਇੱਕ ਵੀ ਨਹੀਂ ਹੈ, ਦਵਾਈਆਂ ਦੁਈਆਂ ਖਾਂਦੇ ਨੇ, ਜਿਸ ਕੋਲ ਇੱਕ ਵੀ ਨਹੀਂ ਹੈ, ਉਹਨਾਂ ਦੇ ਪੱਲੇ ਅਰਦਾਸ ਹੀ ਰਹਿ ਜਾਂਦੀ ਹੈ। ਉਹ ਕੇਵਲ ਅਰਦਾਸਾਂ ਹੀ ਕਰਦੇ ਨੇ। ਜਿੱਥੇ ਕੁਝ ਨਹੀਂ ਕਰ ਸਕਦੇ ਉੱਥੇ ਅਰਦਾਸ ਰਹਿ ਜਾਂਦੀ ਹੈ, ਉੱਥੇ ਅਰਦਾਸ ਹੁੰਦੀ ਹੈ। ਜੇ ਸਾਨੂੰ ਇਹ ਗੱਲ ਸਮਝ ਵਿੱਚ ਆ ਜਾਵੇ ਪਹਿਲਾਂ ਹੀ, ਸੋ ਕਿਉ ਮਨੋਂ ਵਿਸਾਰੀਐ, ਸੋ ਕਿਉ ਮਨੋਂ ਵਿਸਾਰੀਐ।
ਮਨੋ ਵਿਸਾਰੀਐ, ਸੋ ਕਿਉ ਮਨੋ ਵਿਸਾਰੀਐ।
ਕਹਿੰਦੇ ਸੋ ਕਿਉ ਮਨੋਂ ਵਿਸਾਰੀਐ, ਕਿਉਂ ਐਸੇ ਮਾਲਕ ਨੂੰ ਮਨੋਂ ਭੁਲਾਉਂਦੇ ਹੋ? ਮਨੋਂ ਜੀਵਨ ਵਿੱਚੋਂ ਸੱਤ ਨਹੀਂ ਦਿਸਦਾ, ਸੰਤੋਖ ਨਹੀਂ ਦਿਸਦਾ, ਦਇਆ ਨਹੀਂ ਦਿਸਦੀ, ਇਮਾਨਦਾਰੀ ਨਹੀਂ ਦਿਸਦੀ, ਧੀਰਜ ਨਹੀਂ ਦਿਸਦਾ, ਝੂਠ ਵੀ ਦਿਸਦਾ, ਠੱਗੀ ਵੀ ਦਿਸਦੀ ਹੈ, ਧੋਖਾ ਵੀ ਦਿਸਦਾ, ਪਰਾਇਆ ਹੱਕ ਖਾਣਾ ਵੀ ਦਿਸਦਾ, ਸਭ ਕੁਛ ਦਿਸਦਾ, ਚਲਾਕੀਆਂ ਵੀ ਦਿਸਦੀਆਂ ਨੇ, ਪਰ ਇਹ ਨਹੀਂ ਦਿਸਦਾ। ਇਹ ਦਿਸਣਾ ਚਾਹੀਦਾ ਹੈ। ਸੋ ਕਿਉ ਮਨੋਂ ਵਿਸਾਰੀਐ, ਸੋ ਕਿਉ ਮਨੋਂ ਵਿਸਾਰੀਐ। ਸੋ ਕਿਉ ਮਨੋਂ ਵਿਸਾਰੀਐ, ਸੋ ਕਿਉ ਮਨੋਂ ਵਿਸਾਰੀਐ।
ਤੇ ਹੁਣ ਮੌਕਾ ਹੈ। ਚਿਰੰਕਾਲ ਦੇ ਸੰਜਰੀਆ, ਚਿਰੰਕਾਲ ਇਹ ਦੇ ਸੰਜਰੀਆ।
ਕਾਲ ਦੇ ਸੰਜਰੀਆ, ਕਾਲ ਦੇ।
ਮਿਲ ਜਗਦੀਸ਼ ਮਿਲਨ ਕੀ ਵਰੀਆ, ਮਿਲ ਜਗਦੀਸ਼ ਮਿਲਨ ਕੀ ਵਰੀਆ।
ਜਗਦੀਸ਼ ਮਿਲਨ ਕੀ ਬਰੀਆ, ਮਿਲ ਜਗਦੀਸ਼ ਮਿਲਨ ਕੀ।
ਮਿਲ ਜਗਦੀਸ਼ ਮਿਲਨ ਕੀ ਵਰੀਆ, ਮਿਲ ਜਗਦੀਸ਼ ਮਿਲਨ ਕੀ ਵਰੀਆ।
ਜਗਦੀਸ਼ ਮਿਲਨ ਕੀ ਬਰੀਆ, ਮਿਲ ਜਗਦੀਸ਼ ਮਿਲਨ ਕੀ ਬਰੀਆ।
ਵੇਖੋ, ਅੱਜ ਵੀ ਦਿਨ ਵਿਖਾਇਆ। ਬਹੁਤ ਲੋਕ ਨੇ ਜਿਹੜੇ ਸੁੱਤੇ ਸੀ, ਉੱਠੇ ਨਹੀਂ ਸੀ। ਤੁਸੀਂ ਦਿਨ ਵੇਖਿਆ, ਮੈਂ ਦਿਨ ਵੇਖਿਆ। ਰਾਤ ਨੂੰ ਸੌਵਾਂਗੇ ਤੇ ਹੈ, ਪੱਕਾ ਨਹੀਂ ਪਤਾ, ਗਰੰਟੀ ਨਹੀਂ ਹੈ ਕੱਲ੍ਹ ਸਵੇਰ ਦੀ। ਸ਼ੁਕਰ ਕਰਿਆ ਕਰੋ, ਭਾਗਾਂ ਵਾਲੇ ਹੋ ਭਾਈ, ਵੇਖਦੇ ਹੋ, ਸੁਣਦੇ ਹੋ, ਗੁਰਬਾਣੀ ਪੜ੍ਹਦੇ ਹੋ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਐਸੇ ਪਰਮਾਤਮਾ ਨੂੰ ਸਦਾ ਯਾਦ ਰੱਖਣਾ ਚਾਹੀਦਾ, ਚੇਤੇ ਰੱਖਣਾ ਚਾਹੀਦਾ। ਅੱਖ ਦਾ ਝਮੱਕਾ ਵੀ ਸਾਨੂੰ ਇਹ ਚੰਗੇ ਗੁਣ ਨਾ ਭੁੱਲਣ। ਅੱਖ ਦਾ ਝਮੱਕਾ ਪਰਮਾਤਮਾ ਨਾ ਭੁੱਲੇ, ਅੱਖ ਦਾ ਝਮੱਕਾ ਵੀ ਸਾਨੂੰ ਗੁਰਬਾਣੀ ਨਾ ਭੁੱਲੇ।